ਇੱਕ ਸਮਾਂ ਆਇਆ ਸੀ ਜਦੋਂ ਦਿੱਲੀ ਸੰਘਰਸ਼ ਚੱਲਿਆ ਤੇ ਸਾਡੇ ਲੋਕਾਂ ਨੇ ਇੰਨਾ ਕੁ ਸਾਥ ਦਿੱਤਾ ਵੀ ਬਦਾਮਾਂ ਤੱਕ ਦੇ ਲੰਗਰ ਜਿਹੜੇ ਸੀ ਉਹ ਦਿੱਲੀ ਦੀਆਂ ਸੜਕਾਂ ਤੇ ਲਾ ਦਿੱਤੇ ਸੀ। ਪਰ ਅੱਜ ਉਹ ਮਿਸਾਲ ਦੁਬਾਰਾ ਪੈਦਾ ਕਰਨ ਦੀ ਲੋੜ ਹੈ। ਅੱਜ ਜਿਹੜੇ ਵੀ ਪਿੰਡਾਂ ਦੇ ਵਿੱਚੋਂ ਜਿਨ੍ਹਾਂ ਕਿਸਾਨਾਂ ਦੀਆਂ ਫਸਲਾਂ ਡੁੱਬ ਚੁੱਕੀਆਂ ਨੇ, ਜਿਨ੍ਹਾਂ ਦਾ ਨੁਕਸਾਨ ਹੋ ਚੁੱਕਾ ਹੈ, ਵਿਦੇਸ਼ਾਂ 'ਚ ਬੈਠੇ ਵੀਰ ਆਪੋ ਆਪਣੇ ਪਿੰਡਾਂ ਦੀ ਜ਼ਿੰਮੇਵਾਰੀ ਚੁੱਕ ਲੈਣ। ਜਿਨ੍ਹਾਂ ਜ਼ਮੀਨਾਂ ਠੇਕੇ ਤੇ ਲਈਆਂ ਨੇ, ਜਿਨ੍ਹਾਂ ਦੀਆਂ ਠੇਕੇ ਤੇ ਲਈਆਂ ਜ਼ਮੀਨਾਂ ਫਸਲਾਂ ਅੱਜ ਪਾਣੀ ਦੀ ਮਾਰ ਹੇਠ ਆ ਗਈਆਂ ਨੇ, ਮੈਂ ਬੇਨਤੀ ਕਰਦਾ ਆਪਾਂ ਥੋੜ੍ਹੀ ਬਹੁਤੀ ਉਹਨਾਂ ਨਾਲ ਰਿਆਇਤ ਕਰੀਏ ਤੇ ਜਿਹੜੇ ਸਾਡੇ ਪਿੰਡਾਂ ਦੇ ਵੀਰ ਵਿਦੇਸ਼ਾਂ ਦੀ ਧਰਤੀ ਤੇ ਬੈਠੇ ਨੇ ਨਾ, ਠੀਕ ਹੈ, ਜੋ ਅੱਜ ਕਿਸਾਨ ਦਾ ਨੁਕਸਾਨ ਹੋਇਆ ਹੈ ਉਹਦੀ ਸਾਰੀ ਭਰਪਾਈ ਤਾਂ ਆਪਾਂ ਨਹੀਂ ਕਰ ਸਕਦੇ, ਪਰ ਜਿੰਨਾ ਕੁ ਹੋ ਸਕਦਾ ਹੈ ਅੱਜ ਸਾਡੇ ਵਿਦੇਸ਼ਾਂ 'ਚ ਬੈਠੇ ਵੀਰ, ਪਿੰਡਾਂ ਵਾਲੇ ਵੀਰ, ਜਿਨ੍ਹਾਂ ਕਿਸਾਨਾਂ ਦੀਆਂ ਫਸਲਾਂ ਡੁੱਬ ਗਈਆਂ ਨੇ, ਇਨਸਾਨੀਅਤ ਤੌਰ ਤੇ ਨਾ ਤੇ ਅੱਜ ਉਹਨਾਂ ਪਰਿਵਾਰਾਂ ਦੇ ਨਾਲ ਖਲੋ ਜਾਈਏ ਆਪਾਂ। ਜੇ ਅੱਜ ਆਪਾਂ ਖਲੋਵਾਂਗੇ ਨਾ, ਕੱਲ੍ਹ ਨੂੰ ਕੋਈ ਪਤਾ ਨਹੀਂ ਇਹ ਸਮਾਂ ਕਦੋਂ ਤੇ ਕਿਹੜੇ ਵੇਲੇ ਕਿਸੇ ਉੱਤੇ ਆ ਜਾਣਾ। ਇਹ ਤਾਂ ਕੁਦਰਤ ਜਾਣਦੀ ਹੈ ਨਾ। ਅੱਜ ਬੰਦਾ ਘਰ ਵਿੱਚ ਬੜਾ ਸੁਖੀ ਹੈ, ਅੱਜ ਬੰਦੇ ਕੋਲੇ ਚਾਰ ਪੈਸੇ ਨੇ, ਬੰਦਾ ਸ਼ੌਹਰਤ ਦੇ ਵਿੱਚ ਮੌਜਾਂ ਕਰਦਾ ਹੈ, ਪਰ ਉਹਦੀ ਕੁਦਰਤ ਦਾ ਕੋਈ ਪਤਾ ਨਹੀਂ। ਕਈ ਵਾਰ ਤਖਤਾਂ ਤੇ ਬੈਠਣ ਵਾਲਿਆਂ ਨੂੰ ਕੁਦਰਤ ਲਿਆ ਕੇ ਗਲੀਆਂ ਵਿੱਚ ਰੋਲ ਦਿੰਦੀ ਹੈ ਤੇ ਕਈ ਵਾਰ ਗਲੀਆਂ ਵਿੱਚ ਰੁਲਣ ਵਾਲਿਆਂ ਨੂੰ ਤਖਤਾਂ ਤੇ ਬਹਾ ਦਿੰਦੀ ਹੈ। ਗੁਰੂ ਰਾਮਦਾਸ ਮਹਾਰਾਜ ਜੀ ਦਾ ਇੱਕ ਬੜਾ ਪਿਆਰਾ ਬਚਨ ਹੈ। ਮਹਾਰਾਜ ਕਹਿੰਦੇ, ਹਮ ਰੋਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਅੱਜ ਸਾਨੂੰ ਲੋੜ ਹੈ ਆਪਣਿਆਂ ਭਰਾਵਾਂ ਦੇ ਨਾਲ, ਆਪਣਿਆਂ ਵੀਰਾਂ ਦੇ ਨਾਲ, ਆਪਣੇ ਪਰਿਵਾਰਾਂ ਦੇ ਨਾਲ ਖਲੋਣ ਦੀ। ਤੇ ਜੇ ਅੱਜ ਅਸੀਂ ਸਾਥ ਦੇ ਦਿੱਤਾ, ਅੱਜ ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਖਲੋ ਗਏ, ਤੇ ਸ਼ਾਇਦ ਉਹ ਪਰਿਵਾਰ ਕਦੇ ਵੀ ਇਸ ਜ਼ਿੰਦਗੀ 'ਚ ਡੋਲਣ ਨਾ। ਉਹਨਾਂ ਨੂੰ ਮਾਣ ਹੋਏਗਾ ਵੀ ਸਾਡਾ ਪਿੰਡ, ਸਾਡੇ ਪਿੰਡ ਦੇ ਵੀਰ, ਸਾਡੇ ਪਿੰਡ ਦਾ ਬੱਚਾ ਬੱਚਾ ਜਿਹੜਾ ਹੈ ਉਹ ਅੱਜ ਸਾਡੇ ਪਰਿਵਾਰ ਦੇ ਨਾਲ ਖਲੋਤਾ ਹੈ। ਨੁਕਸਾਨ ਆਪਾਂ ਸਾਰਿਆਂ ਨੇ ਵੇਖਿਆ, ਇੱਕ ਪਿੰਡ ਨਹੀਂ, ਪਤਾ ਨਹੀਂ ਕਿੰਨੇ ਕੁ ਪਿੰਡ ਜਿਹੜੇ ਅੱਜ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ ਤੇ ਜਿਹੜੀਆਂ ਅੱਜ ਫਸਲਾਂ ਡੁੱਬ ਗਈਆਂ ਨੇ ਉਹ ਬਰਬਾਦ ਹੋਣ ਦੇ ਕਿਨਾਰੇ ਤੇ ਖੜੀਆਂ ਨੇ। 6 ਮਹੀਨੇ ਕਿਸਾਨ ਆਪਣੀ ਫਸਲ ਪਿੱਛੇ ਮਿਹਨਤ ਕਰਦਾ ਹੈ, ਕਿੰਨੇ ਚਾਵਾਂ ਦੇ ਨਾਲ, ਕਿੰਨੀ ਮਿਹਨਤ ਕਰਕੇ ਕਿਸਾਨ ਜਿਹੜਾ ਹੈ ਉਹ ਝੋਨਾ ਲਾਉਂਦਾ ਹੈ ਤੇ ਜਦੋਂ ਫਸਲ ਐਨ ਵੱਢਣ ਦੇ ਕਿਨਾਰੇ ਆਉਂਦੀਆਂ ਨੇ ਉਦੋਂ ਬੜੀਆਂ ਆਸਾਂ ਹੁੰਦੀਆਂ ਨੇ ਕਿਸਾਨ ਦੀਆਂ।
ਇਹ ਫਸਲ ਮੇਰੇ ਘਰ ਜਾਏਗੀ, ਮੈਂ ਆਪਣੇ ਪਰਿਵਾਰ ਦਾ ਖਰਚਾ ਚਲਾਵਾਂਗਾ। ਜਦੋਂ ਖੇਤੀ 'ਚ ਬੀਜ ਪਾਉਂਦਾ ਹੈ ਨਾ ਕਿਸਾਨ, ਉਦੋਂ ਤੋਂ ਸੋਚਣਾ ਸ਼ੁਰੂ ਕਰ ਦਿੰਦਾ ਹੈ, ਜਦੋਂ ਫਸਲ ਆਏਗੀ ਇਸ ਫਸਲ ਦੇ ਪੈਸੇ ਦੇ ਨਾਲ ਆਹ ਮੈਂ ਘਰ ਦੇ ਕੰਮ ਕਰ ਲਵਾਂਗਾ। ਪਰ ਹਕੀਕਤ ਹੈ, ਉਸ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਜਿਹਨੂੰ ਇੱਕ ਕਵੀ ਨੇ ਲਿਖਿਆ ਵੀ ਬੰਦਾ ਚਾਹੁੰਦਾ ਤਾਂ ਹੋ ਕੁਝ ਹੋਰ ਜਾਂਦਾ, ਅੱਗੇ ਕੁਦਰਤ ਦੇ ਜ਼ੋਰ ਨਾ ਚੱਲਦਾ ਜੇ। ਬੰਦਾ ਤਾਂ ਬੜੀਆਂ ਸੋਚਾਂ ਸੋਚਦਾ ਹੈ, ਪਰ ਕੁਦਰਤ ਦੇ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ। ਜੇ ਅੱਜ ਕੁਦਰਤ ਦਾ ਕਹਿਰ ਵਾਪਰਿਆ ਨਾ, ਤੇ ਸਾਡਾ ਸਾਰਿਆਂ ਦਾ ਫਰਜ਼ ਹੈ ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਖਲੋਈਏ, ਉਹਨਾਂ ਦੀ ਮਦਦ ਕਰੀਏ। ਜੇ ਅੱਜ ਅਸੀਂ ਮਦਦ ਕਰਾਂਗੇ ਤੇ ਸਾਡਾ ਜਿਹੜਾ ਪਿੰਡ ਹੈ, ਇਹ ਪਿੰਡ ਇੱਕ ਦੁਨੀਆ 'ਚ ਮਿਸਾਲ ਬਣ ਜਾਏਗਾ। ਕਿਉਂਕਿ ਜਦੋਂ ਆਪਣੇ ਆਪਣਿਆਂ ਦੇ ਨਾਲ ਖਲੋਂਦੇ ਨੇ ਨਾ, ਫਿਰ ਹੌਸਲੇ ਬੜੇ ਵੱਡੇ ਹੋ ਜਾਂਦੇ ਨੇ। ਜਦੋਂ ਆਪਾਂ ਆਪਣਿਆਂ ਦੇ ਨਾਲ ਖਲੋ ਜਾਵਾਂਗੇ, ਫਿਰ ਉਹ ਪਰਿਵਾਰ ਕਦੇ ਡੋਲਣਗੇ ਨਹੀਂ।